NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬਸ ਠੀਕ ਹੈ ਜੀ।
ਤੁਹਾਡਾ ਵੀ ਲਾਈਵ ਚੱਲਦਾ?
ਹਾਂ, ਹਾਂ ਜੀ।
ਭਾਜੀ, ਗਲਾਸ ਲਿਆ ਦੇ ਇੱਕ।
ਥਾਂ ਥਾਂ ਦੇ ਉੱਤੇ ਦੁੱਖੜੇ ਫਰੋਲਣ ਨਹੀਂ ਦਿੰਦੇ, ਥਾਂ ਥਾਂ ਤੇ ਉੱਤੇ ਦੁੱਖੜੇ ਫਰੋਲਣ ਨਹੀਂ ਦਿੰਦੇ। ਮੇਰੇ ਮੁਰਸ਼ਦ ਮੈਨੂੰ ਕਦੇ ਡੋਲਣ ਨਹੀਂ ਦਿੰਦੇ। ਗੁਰੂ ਨਾਰਾ ਗੁਰੂ ਵਾਲਾ ਲਾਇਆ ਕਰ ਉੱਠ ਤੜਕੇ। ਨਾਰਾ ਗੁਰੂ ਵਾਲਾ ਲਾਇਆ ਕਰ ਉੱਠ ਤੜਕੇ।
ਤੇ ਜੇ ਗੁਰੂ ਹੋਣ ਤਾਂ ਸ਼ਹਿਰਾਂ ਦੇ ਵਿੱਚ ਜੇ ਥੋੜਾ ਜ਼ੋਰ ਦੇ ਨਾਲ ਵੀ ਕਹਿ ਤਾ ਅਸੀਂ ਗੁਰੂ ਵਾਲੇ, ਤਾਂ ਉਹਦੇ ਵਿੱਚ ਮਾੜੀ ਗੱਲ, ਉਹ ਵੀ ਉਹਨਾਂ ਦੇ ਕੌਨਫੀਡੈਂਸ ਹੋ ਜਾਂਦਾ।
ਨਾਰਾ ਗੁਰੂ ਵਾਲਾ ਲਾਇਆ ਕਰ ਉੱਠ ਤੜਕੇ, ਭਾਵੇਂ ਦੁਸ਼ਮਣ ਮਰ ਜਾਣ ਸੜ ਸੜ ਕੇ, ਗੁਰੂ
<laughs> ਹੈ ਨਹੀਂ ਸੀ, ਮੁਰੀਦ ਕਹਿੰਦਾ ਗੁਰੂ ਵਾਲੀ ਕਿੱਥੇ ਉਹ ਸੋਹਣਾ, ਜਿੱਥੇ ਮੇਰੀਆਂ ਨਜ਼ਰਾਂ ਜਾ ਲੜੀਆਂ, ਕਿੱਥੇ ਮੈਂ ਕੋਝੀ, ਕਿੱਥੇ ਮੰਢਾਲੀ ਵਾਲੀ ਸਰਕਾਰ ਸੋਹਣੇ, ਜਿੱਥੇ ਦਾ ਦਰਬਾਰ ਸੀ। ਇੱਥੋਂ ਫਿਰ ਅੱਗੇ ਸਿਲਸਿਲੇ ਸ਼ੁਰੂ ਹੋਏ। ਇਸ ਤੋਂ ਬਾਅਦ ਨਵਾਂ ਸ਼ਹਿਰ ਦੇ ਵਿੱਚ ਤੇ ਹੋਰ ਕਿੰਨੇ ਦਰਬਾਰ ਹੈ, ਜੇ ਮੈਂ ਗਿਣਤੀ ਕਰਾਂ ਤਾਂ ਬੜੇ ਦਰਬਾਰ ਹੈ ਸਾਡੇ ਸ਼ਹਿਰ ਦੇ ਵਿੱਚ, ਬੜੇ ਸਾਰੇ ਰਿਸਪੈਕਟਡ ਆ, ਸਾਰਿਆਂ ਦੀ ਅਸੀਂ ਕਦਰ ਕਰਦੇ ਹਾਂ। ਸਾਰੇ ਦਰਬਾਰਾਂ ਦੇ ਉੱਤੇ ਭਾਜੀ ਨੇ ਹਾਜ਼ਰੀ ਭਰੀ ਹੈ। ਇੱਕ ਵਾਰ ਜ਼ੋਰਦਾਰ ਤਾੜੀ, ਭਰਵੀਂ ਤਾੜੀ ਲਗਾਓ ਜੱਸੇ ਫਤਿਹਪੁਰੀਆ ਭਾਜੀ ਦੇ। ਮੈਂ ਮੁਰਸ਼ਦ
ਇਸ਼ਕ ਬਿਨਾ ਨਹੀਂ ਮਿਲਣਾ, ਲਾਲਾ ਇਸ਼ਕ ਜੇ ਤੂੰ ਯਾਰ ਨੂੰ ਹੈ ਪਾਉਣਾ, ਇਸ਼ਕ ਬਿਨਾ ਨਹੀਂ ਮਿਲਣਾ। ਵਾਹ ਵਾਹ। ਬਾਬਾ ਜੀ, ਜਿਨ੍ਹਾਂ ਫਕੀਰਾਂ ਨੇ ਸੱਚਾ ਇਸ਼ਕ ਲਾਇਆ, ਉਹਨਾਂ ਨੇ ਆਪਣੇ ਸਰੀਰ ਦੀ, ਆਪਣੇ ਸਵਾਸਾਂ ਦੀ ਪਰਵਾਹ ਨਹੀਂ ਕੀਤੀ। ਉਹ ਕਿਹੜੇ ਫਕੀਰ ਹੋਏ ਨੇ? ਉਹ ਕਹਿੰਦੇ ਨਾ, ਬਾਬੇ ਫਰੀਦ ਨੇ ਇਸ਼ਕ ਐਸਾ ਲਾਇਆ ਸੀ, ਬਾਬੇ ਫਰੀਦ ਨੇ ਇਸ਼ਕ ਐਸਾ ਲਾਇਆ ਸੀ, ਕਾਨਿਆਂ ਦੇ ਵਾਂਗਰਾਂ ਸਰੀਰ ਨੂੰ ਸੁਕਾਇਆ ਸੀ, ਕਾਨਿਆਂ ਦੇ ਵਾਂਗਰਾਂ ਸਰੀਰ ਨੂੰ ਸੁਕਾਇਆ ਸੀ। ਇਹਨਾਂ ਹੱਡੀਆਂ ਦਾ ਕਰ ਲਿਆ ਵਿਛਾਉਣਾ, ਇਹਨਾਂ ਹੱਡੀਆਂ ਦਾ ਕਰ ਲਿਆ ਵਿਛਾਉਣਾ, ਇਸ਼ਕ ਬਿਨਾ ਨਹੀਂ ਮਿਲਣਾ, ਲਾਲਾ ਇਸ਼ਕ ਜੇ ਤੂੰ ਯਾਰ ਨੂੰ ਹੈ ਪਾਉਣਾ, ਇਸ਼ਕ ਬਿਨਾ ਨਹੀਂ ਮਿਲਣਾ। ਬਾਬਾ ਪੁਰਸ਼ੋਤਮ ਨੇ ਇਸ਼ਕ ਐਸਾ ਲਾਇਆ ਸੀ, ਬਾਬਾ ਪੁਰਸ਼ੋਤਮ ਨੇ ਇਸ਼ਕ ਐਸਾ ਲਾਇਆ ਏ, ਕਿਲੇ ਵਾਲੇ ਪੀਰ ਨੂੰ ਯਾਰ ਬਣਾਇਆ ਏ, ਕਿਲੇ ਵਾਲੇ ਪੀਰ ਨੂੰ ਯਾਰ ਬਣਾਇਆ ਏ। ਕਹਿੰਦਾ ਮਰ ਮਰ ਬਿਰਦ ਪੁਗਾਉਣਾ, ਕਹਿੰਦਾ ਮਰ ਮਰ ਬਿਰਦ ਪੁਗਾਉਣਾ, ਇਸ਼ਕ ਬਿਨਾ ਨਹੀਂ ਮਿਲਣਾ, ਲਾਲਾ ਇਸ਼ਕ ਜੇ ਤੂੰ
ਪੀਰ ਵਾਲਾ ਤੀਰ ਵਾਲਾ ਬੱਲਾ ਹੋ ਜਾ ਖੋਟਿਓ ਖਰੀ। ਜੈਕਾਰਾ ਕਿਲੇ ਵਾਲੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ। ਲਓ ਜੀ।
ਇਸ਼ਕ ਨਹੀਂ ਇਨਸਾਨ ਨੂੰ ਲੱਗਦਾ ਹੈ, ਉਦੋਂ ਤੱਕ
ਠੀਕ ਹੈ।
ਉਹ ਰੱਬ ਨੂੰ ਨਹੀਂ ਮਿਲ ਸਕਦਾ। ਸੋ ਸਨਮਾਨ ਹੈ ਸਾਧੂ ਸੰਤ ਮਹਾਂਪੁਰਸ਼ਾਂ ਦਾ ਦਰਬਾਰ ਵੱਲੋਂ। ਸੋ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਸਭ ਦਾ ਸ਼ੁਕਰਾਨਾ।
ਠੀਕ ਹੈ ਜੀ।
ਸੱਜਣਾ ਮਹਾਂਪੁਰਸ਼ਾਂ ਨੇ, ਫਕੀਰਾਂ ਨੇ, ਬਾਬਾ ਪੁਰਸ਼ੋਤਮ ਲਾਲ ਜੀ ਉਹਨਾਂ ਵੱਲੋਂ ਸਭ ਦਾ ਸਨਮਾਨ ਕੀਤਾ ਜਾ ਰਿਹਾ ਹੈ।
ਠੀਕ ਹੈ।
ਸੋ ਸਾਡੇ ਵਿਚਕਾਰ ਉਹ ਮਹਾਨ ਗਾਇਕ, ਮਹਾਨ ਰਾਈਟਰ, ਸੋ ਜਿਨ੍ਹਾਂ ਦੇ ਬਹੁਤ
अली के, खुदा के शेर के, ਇਹ ਗਿਰੇ ਸਾਰੇ ਮੌਲਾ ਦੇ ਸੁਣਾਓ। अली के शेर के दीवाने हैं, खुदा के शेर के दीवाने हैं।
खुदा के शेर के दीवाने नबी वाले हैं, खुदा के शेर के दीवाने नबी वाले हैं, खुदा के शेर के दीवाने नबी वाले हैं। ज़माना कुछ भी कहे, ज़माना कुछ भी कहे, ज़माना कुछ भी कहे, अली वाले हैं। सहारा तेरा बन जाणगे, सहारा तेरा बन जाणगे।
ਸਹਾਰਾ ਤੇਰਾ ਬਣ ਜਾਣਗੇ ਮੌਲਾ ਅਲੀ, ਅਲੀ। ਤੇ ਜਨਾਬ ਵਾਕਿਆ ਸੁਣਾ ਰਹੇ ਹਾਂ, ਹਜ਼ਰਤ ਮੌਲਾ ਅਲੀ ਮੁਸ਼ਕਿਲ ਕੁਸ਼ਾ ਰਹਿਮਤ ਜੋਸ਼ ਵਿੱਚ ਆ ਗਏ।
ਮਹਾਰਾਜ ਜੀ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।